ਕਿੱਥੋਂ ਦੇ ਰਹਿਣ ਵਾਲੇ ਹੋ?
ਲੁਧਿਆਣਾ।
ਅੱਛਾ ਮੈਮ, ਤੁਸੀਂ ਬੁੱਢੇ ਦਰਿਆ ਕੋਲੋਂ ਲੰਘ ਰਹੇ ਹੋ ਤੇ ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਨੇ?
ਪਾਣੀ ਪਾਣੀ ਹੋਇਆ ਪਿਆ ਹੈ, ਸਾਰੇ ਪਾਸੇ ਪਾਣੀ ਪਾਣੀ ਹੋਇਆ,
ਹਾਂਜੀ।
ਇੱਧਰ ਮੈਮ ਕੈਮਰਾ ਜੀ।
ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਹੈ।
ਗਲੀਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ?
ਬਹੁਤ ਪਾਣੀ ਹੈ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਪਿਆ ਹੋਇਆ ਸਾਰੇ ਪਾਸੇ।
ਆ ਹੁਣ ਬੁੱਢੇ ਨਾਲੇ ਦੇ ਕੋਲ ਖੜੇ ਹੋ ਤੁਸੀਂ, ਪਿੱਛੇ ਵੀ ਦੇਖ ਰਹੇ ਹੋ, ਨਿਕਲਣਾ ਮੁਸ਼ਕਲ ਹੈ।
ਹਾਂਜੀ, ਬਹੁਤ ਮੁਸ਼ਕਿਲ ਹੈ, ਮੈਨੂੰ ਤਾਂ ਲੱਗਦਾ ਤੈਰ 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 ਕੇ ਜਾਣਾ ਪਊਗਾ, ਕਿਸ਼ਤੀਆਂ ਪਾਣੀ ਪੈਣੀਆਂ।
ਕੀ ਲੱਗਦਾ ਪ੍ਰਸ਼ਾਸਨ ਨੂੰ ਪਹਿਲਾਂ ਕੰਮ ਕਰਨਾ ਚਾਹੀਦਾ, ਹੁਣ ਬਰਸਾਤਾਂ ਸ਼ੁਰੂ ਹੈ?
ਜ਼ਰੂਰ ਜੀ, ਹਜੇ ਤਾਂ ਪਹਿਲੀ ਬਰਸਾਤ ਹੈ, ਗਾਂਹ ਦੇਖੋ ਫਿਰ ਕੀ ਹੋਣਾ। ਹਜੇ ਤਾਂ ਪਹਿਲੀ ਬਰਸਾਤ ਇਹ ਹਾਲ ਹੋ ਗਿਆ, ਅੱਗੇ ਕੀ ਹੋਊਗਾ ਇਹ ਪਤਾ ਨਹੀਂ ਬਣ।
ਹੂੰ
ਇਹਨਾਂ ਨੂੰ ਪਹਿਲੀ ਵਾਰ, ਪਿਛਲੀ ਵਾਰ ਵੀ ਇਹੀ ਕੁਝ ਦੱਸਿਆ ਗਿਆ ਸੀਗਾ ਕਿ ਜਦ ਬਰਸਾਤਾਂ ਆਉਣ ਤੋਂ ਪਹਿਲੇ ਇਹਨਾਂ ਨੂੰ ਪ੍ਰੀਕਾਸ਼ਨ ਲੈਣਾ ਚਾਹੀਦਾ, ਇਹ ਐਨ ਮੌਕੇ ਤੇ ਲੈਂਦੇ ਨੇ।
ਹੂੰ
ਹਜੇ ਤੱਕ ਸੁੱਤੀ ਪਈ ਸੀਗੀ ਪ੍ਰਸ਼ਾਸਨ, ਸਾਰੀ ਗਰਮੀਆਂ ਲੰਘੀਆਂ, ਹੁਣ ਪਹਿਲੀ ਬਰਸਾਤ 'ਚ ਦੇਖ ਲਓ ਕਿੱਚੜ ਕਿੱਚੜ ਸਾਰੇ ਪਾਸੇ ਹੋਇਆ ਪਿਆ।
ਹੂੰ
ਅੱਗੇ ਦੇਖੋ ਤੁਸੀਂ, ਸਾਰੇ ਪਾਸੇ ਘਰਾਂ 'ਚ ਪਾਣੀ ਪਿਆ ਹੋਇਆ, ਸਾਰੇ ਘਰਾਂ 'ਚ।
ਕੀ ਲੱਗਦਾ ਨੁਕਸਾਨ ਮੋਟ ਵੱਡਾ ਹੋਇਆ?
ਹਾਂਜੀ ਹਾਂ, ਜ਼ਰੂਰ, ਬਟ ਨੁਕਸਾਨ ਤਾਂ ਹੋਏ ਨੇ ਜੇ ਪਾਣੀ ਸਾਰੇ ਘਰਾਂ 'ਚ ਗਿਆ ਵਾ।
ਲੀਡਰ ਲੋਕ ਆਪਣੀਆਂ ਕੋਠੀਆਂ 'ਚ ਬੈਠੇ ਨੇ, ਜਿਹੜੇ ਗਰੀਬ ਲੋਕ ਆ ਉਹੀ ਇਸ
ਨਾਲੇ ਜਿੱਦਾਂ ਤੁਸੀਂ ਦੇਖੀ ਜਾਓ, ਨਾਲੇ ਕਿਨਾਰੇ ਜਿੰਨੇ ਬੰਦੇ ਹੈਗੇ ਨੇ ਸਾਰੇ ਬੁਰੇ ਹਾਲਾਤ ਹੈ ਇਸ ਵੇਲੇ,
ਜੀ
ਹੂੰ
ਸਾਰਿਆਂ ਦੇ ਘਰਾਂ 'ਚ ਪਾਣੀ ਹੈ। ਪਹਿਲੇ ਅਸੀਂ ਵੀ ਇੱਥੇ ਰਹਿੰਦੇ ਸੀਗੇ, ਹੁਣ ਜਦ ਸਾਡੇ ਤੋਂ ਚਾਰ ਚਾਰ ਪੰਜ ਫੁੱਟ ਪਾਣੀ ਆ ਜਾਂਦਾ ਸੀ, ਅਸੀਂ ਕੰਧਾਂ ਕੀਤੀਆਂ ਹੋਈ ਸੀ ਇੰਨੀ ਉੱਚੀ ਉੱਚੀ, ਤਾਂ ਬਚੇ ਹੋਏ ਸੀਗੇ, ਨਹੀਂ ਤਾਂ ਪਹਿਲੇ ਇੱਥੇ ਵੀ ਬਹੁਤ ਬੁਰਾ ਹਾਲ ਸੀਗਾ।
ਜੀ। ਹੂੰ ਹੂੰ
ਹੁਣ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਨੂੰ ਪੁੱਛੋ, ਵਿਚਾਰਿਆਂ ਨੂੰ ਪੁੱਛੋ ਕੀ ਹਾਲ ਹੋਊਗਾ ਉਹਨਾਂ ਦਾ।
ਕੀ ਅਪੀਲ ਕਰਨੀ ਚਾਹੋਗੇ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਜਿਹੜੀ ਪ੍ਰਸ਼ਾਸਨ ਸੁੱਤਾ ਪਿਆ ਨਾ, ਉਹ ਜਾਗੋ, ਹਜੇ ਨਹੀਂ ਜਾਗਿਆ, ਗਾਂਹ ਫਿਰ ਬਰਸਾਤਾਂ ਹੋ ਜਾਣੀਆਂ, ਫਿਰ ਕਹਿੰਦੇ ਜੀ ਅਸੀਂ ਕੰਧਾਂ ਕਰਾ ਲਈਆਂ, ਇਹ ਕਰਾ ਰਹੇ ਨੇ, ਉਹ ਕਰਾ ਰਹੇ ਨੇ, ਬਾਅਦ ਚ ਕੀ ਫਾਇਦਾ ਜਦ ਇੱਕ ਵਾਰ ਕੰਮ ਖਰਾਬ ਹੋ ਜਾਂਦਾ।
ਹੂੰ ਹਾਂਜੀ।
ਫਿਰ ਕਹਿ ਵਹੀ ਕਹਾਵਤ ਹੈ ਨਾ, ਚਾਹੇ ਹੋਤ ਕਾ ਜਬ ਚਿੜੀਆ ਚੁਗ ਗਈ ਖੇਤ, ਹਾਂ ਤਾਂ ਹਮੇਸ਼ਾ ਉਹੀ ਹਾਲ ਰਿਹਾ ਹੈ। ਬਾਅਦ ਚ ਹੀ ਕਰਦੇ ਨੇ ਜਿਹੜਾ ਕਰਦੇ ਨੇ, ਪਹਿਲੇ ਇਹਨਾਂ ਨੂੰ ਨੀਂਦ ਜਾਗ ਨਹੀਂ ਹੁੰਦੀ ਪਹਿਲੇ ਇਹਨਾਂ ਦੀ।
ਕੀ ਲੱਗਦਾ ਹੁਣ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਫਟਾਫਟ ਨਾਲੇ ਦੀ ਸਫਾਈ ਹੋ ਰਹੀ?
ਅਜੇ ਤੱਕ ਦੇਖ ਲਓ ਤੁਹਾਡੇ ਸਾਹਮਣੇ ਅਜੇ ਕੋਈ ਵੀ ਨਹੀਂ ਆਇਆ ਅਧਿਕਾਰੀ, ਜਦ ਕਿ ਸਭ ਤੋਂ ਪਹਿਲੇ ਆਉਣਾ ਚਾਹੀਦਾ। ਕਿਸੇ ਕੋਈ ਤਾਂ ਆਵੇ, ਦੇਖੇ ਤਾਂ ਸਹੀ ਇੱਥੇ ਕਿੰਨਾ ਬੁਰਾ ਹਾਲ ਹੈ। ਜਿਹੜੇ ਬੰਦੇ ਘੁੰਮ ਕੇ ਜਾ ਰਹੇ ਨੇ, ਦੇਖੋ ਉਹਨਾਂ ਦਾ ਕਿੰਨਾ ਦਿਹਾੜਾ ਖਰਾਬ ਹੋ ਰਿਹਾ ਹੈ ਨਾ ਜਾਣ ਲਈ, ਘੁੰਮ ਘੁੰਮ ਕੇ ਜਾਣ ਲਈ ਇੰਨਾ ਪਾਣੀ। ਜਿਹੜੇ ਬੰਦੇ ਉੱਥੇ ਰਹਿੰਦੇ ਨੇ ਉਹਨਾਂ ਦਾ ਕਿੰਨਾ ਨੁਕਸਾਨ ਹੈ। ਨੁਕਸਾਨ ਹੀ ਨੁਕਸਾਨ ਹੈ, ਉਹ ਤੇ ਸਾਰਾ ਨੁਕਸਾਨ ਜਨਤਾ ਦਾ ਰਿਹਾ ਹੈ, ਪ੍ਰਸ਼ਾਸਨ ਦਾ ਨਾ ਪਹਿਲੇ ਹੋਇਆ, ਨਾ ਅੱਜ ਹੋਗਾ, ਨਾ ਅੱਗੇ ਵੀ ਹੋਊਗਾ।
ਜਿਵੇਂ ਸਥਿਤੀ ਇੱਕੋਦਮ ਬਾਰਿਸ਼ ਦਾ ਸਵੇਰੇ ਪੰਜ ਵਜੇ ਛੇ ਵਜੇ ਚੱਲਣਾ, ਔਰ ਤਿੰਨਾਂ ਘੰਟਿਆਂ 'ਚ ਉਹਨਾਂ ਨੇ ਦੇਖੋ ਕਈ ਤਾਂ ਸੜਕਾਂ ਹੀ ਬੈਠ ਗਈਆਂ ਨੇ ਅੱਜ, ਮਤਲਬ ਇੰਨੇ ਬੁਰੇ ਤਰੀਕੇ ਨਾਲ ਬਾਰਿਸ਼ ਪਈ ਹੈਗੀ ਆ। ਤੇ ਹਜੇ ਤਾਂ ਇਹ ਤਾਂ ਪਹਿਲਾਂ ਇਹ ਤਾਂ ਅਲਾਰਮਿੰਗ ਹੈ ਸਾਨੂੰ ਸਾਨੂੰ ਪ੍ਰਸ਼ਾਸਨ ਨੂੰ ਇਹਦੇ ਵਿੱਚ ਅਲਰਟ ਰਹਿਣਾ ਪਏਗਾ, ਖਾਸ ਕਰ ਬੁੱਢੇ ਨਾਲੇ ਦੇ ਉੱਤੇ, ਖਾਸ ਕਰ ਜਿਹੜੀਆਂ ਸਾਡੇ ਵੱਡੇ ਡਾਟਸ ਕਮਜ਼ੋਰ ਹੋ ਚੁੱਕੇ ਨੇ, ਜਿੱਥੇ ਕਿ ਪਿੱਛੇ ਵੀ ਟਰੱਕ ਟਰੁੱਕ ਤੁਹਾਨੂੰ ਪਤਾ ਧੱਸ ਕੇ ਇੱਕ ਵਾਰ ਡੈਥ ਵੀ ਹੋ ਗਈ ਸੀ। ਉਹਨਾਂ ਚੀਜ਼ਾਂ 'ਤੇ ਸਾਡੀ ਵੀ ਹੁਣ ਪੈਣੀ ਨਜ਼ਰ ਰਹੇਗੀ ਕਿ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਜਾਨੀ ਨੁਕਸਾਨ ਨਾ ਹੋਵੇ। ਉਹਦੇ ਲਈ ਮੈਂ ਹੁਣ ਕਮਿਸ਼ਨਰ ਸਾਹਿਬ ਨਾਲ ਤੇ ਡੀਸੀ ਮੈਮ ਨਾਲ ਅਸੀਂ ਮੀਟਿੰਗ ਕਰਾਂਗੇ ਅੱਜ ਕਰਕੇ ਜੋ ਵੀ ਹੈਗਾ।
ਸਰ, ਪ੍ਰਸ਼ਾਸਨ ਪਹਿਲਾਂ ਤੋਂ ਕਹਿ ਰਿਹਾ ਵੀ ਤਿਆਰੀਆਂ ਸਾਡੀਆਂ ਮੁਕੰਮਲ ਨੇ, ਪਰ ਹਾਲਾਤ ਜਿਹੜੇ ਦੇਖਣ ਨੂੰ ਮਿਲੇ ਨੇ ਵੀ ਥੋੜੇ ਟਾਈਮ ਹੀ ਬਰਸਾਤ ਪਈ ਆ, ਮਾਨਸੂਨ ਦੇ ਵਿੱਚ ਲੱਗਦਾ ਕਿ ਬਹੁਤ ਵੀ ਵੱਡੀ ਅਣਗਹਿਲੀ ਜਿਹੜੀ ਪ- ਅਧਿਕਾਰੀਆਂ ਦੀ।
ਸੜਕਾਂ ਤੇ ਵੀ ਪਾਣੀ ਜਿਹੜਾ ਕਾਫੀ ਭਰ ਗਿਆ।
ਦੇਖੋ, ਇਹਦੇ ਵਿੱਚ ਕੀ ਹੁੰਦਾ ਹੈਗਾ, ਕਈ ਤਰ੍ਹਾਂ ਦੀਆਂ ਅਣਗਹਿਲੀਆਂ ਨੇ, ਮੈਂ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰਾਂਗਾ, ਪ੍ਰਸ਼ਾਸਨ ਦੀਆਂ ਵੀ ਨੇ, ਸਾਡੇ ਲੋਕਾਂ ਦੀਆਂ ਵੀ ਨੇ।
ਹਾਂਜੀ।
ਠੀਕ ਹੈ, ਕੁਝ ਸਾਡੇ ਲੋਕਾਂ ਨੂੰ ਸਿਵਲਾਈਜ਼ਡ ਹੋਣਾ ਪਏਗਾ, ਆਪਾਂ ਜਗ੍ਹਾ ਜਗ੍ਹਾ ਟੋਆ ਪੱਟ ਲਿਆ, ਪ- ਦੇਖਿਆ ਨਹੀਂ ਵੀ ਨੀਚੇ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਹਨਾ। ਮਤਲਬ ਸਾਨੂੰ ਹਰ ਚੀਜ਼ ਦਾ ਕੁਝ ਵੀ ਕਰਨ ਤੋਂ ਪਹਿਲਾਂ ਉਹਦੀ ਸਟੱਡੀ ਕਰਨੀ ਚਾਹੀਦੀ ਵੀ ਅਸੀਂ ਇੱਥੇ ਆਹ ਚੀਜ਼ ਕਰਨ ਲੱਗੇ ਹਾਂ ਯਾਰ, ਇਹਦਾ ਕਿਉਂਕਿ ਅਰਥ ਦੇ ਨੀਚੇ ਕੀ ਹੈ ਤਾਂ ਪੱਟਣ ਤੋਂ ਬਾਅਦ ਪਤਾ ਲੱਗਦਾ।
ਪਰ ਸਰ, ਹਰ ਸਾਲ ਵੀ ਇਹੀ ਪ੍ਰੋਬਲਮ ਦੇਖਣ ਨੂੰ ਮਿਲਦੀਆਂ ਨੇ, ਹਰ ਜਗ੍ਹਾ ਹਰ ਵਾਰੀ ਪਾਣੀ ਭਰਦਾ ਵਾ ਲੋਕਾਂ ਨੂੰ ਬੜੀ।
ਹਾਂ, ਬਿਲਕੁਲ ਬਿਲਕੁਲ ਭਰਦਾ ਹੈਗਾ, ਕਿਉਂਕਿ ਇੱਕ ਲੁਧਿਆਣਾ ਜਿਹੜਾ ਹੈਗਾ, ਇੱਕ ਇਹ ਪੁਰਾਣਾ ਸ਼ਹਿਰ ਜਿਹੜਾ ਨਵਾਂ ਸ਼ਹਿਰ ਵਸਿਆ, ਇਹ ਸਾਰਾ ਤਕਰੀਬਨ ਮੇਰੇ ਹਿਸਾਬ ਨਾਲ ਅਨਪਲੈਨਡ ਜਿਹਾ ਹੀ ਆ ਜੀ। ਕੋਈ ਪ੍ਰੋਪਰ ਇਹਦੀ ਅ, ਜੋ ਇਹਦੀ development as a smart city ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ।
ਹੁਣ ਕਿਸ ਤਰ੍ਹਾਂ ਦੇ ਆਦੇਸ਼ ਜਿਹੜੇ ਦਿੱਤੇ ਜਾਣਗੇ ਤਾਂ ਕਿ ਜਿਹੜੀਆਂ ਬਾਕੀ ਮੁਸ਼ਕਲਾਂ ਨਾ ਆਉਣ ਅੱਗੇ?
ਉਹੀ ਆਦੇਸ਼ ਆ ਵੀ ਜਿੱਥੇ ਇੱਥੇ ਵੀ ਸਾਨੂੰ ਪ੍ਰੋਬਲਮਸ ਨਜ਼ਰ ਆਉਂਦੀਆਂ ਨੇ, ਅ, ਕਿਤੇ ਵੀ ਮਤਲਬ ਲਾ ਲਓ ਵੀ ਕੋਈ ਅ, ਸੜਕਾਂ ਮਾੜੀਆਂ ਨੇ, ਕਿਤੇ ਸਾਨੂੰ ਮੇਨ ਨਜ਼ਰ ਆ ਰਿਹਾ ਵੀ ਹੋਲ ਛੋਟਾ ਹੋ ਗਿਆ, ਉਹਨੂੰ ਇਮੀਡੀਏਟ ਪੱਟ ਕੇ ਥੱਲੇ ਦੇਖਿਆ ਜਾਏਗਾ ਵੀ ਕਿਤੇ ਕੱਲ੍ਹ ਨੂੰ ਵੱਡੀ ਕੋਈ ਅਣ ਅ, ਸੁਖਾਵੀਂ ਘਟਨਾ ਨਾ ਵਾਪਰ ਜਾਵੇ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਟੀਮ ਵਰਕ ਬਣਾ ਕੇ ਹਰ ਜ਼ੋਨ 'ਚ, ਹਰ ਵਾਰਡ 'ਚ, ਹਰ ਮੇਨ ਰੋਡ ਦੇ ਉੱਤੇ ਖਾਸ ਕਰਕੇ ਸਾਨੂੰ ਇਹਨਾਂ ਦੇ ਉੱਤੇ ਨਹੀਂ।
ਮਾਨਸੂਨ ਤੋਂ ਪਹਿਲਾਂ ਹੱਲ ਕੀਤਾ ਜਾਊਗਾ?
ਬਿਲਕੁਲ, ਆਪਾਂ ਤਾਂ ਕੋਸ਼ਿਸ਼ ਕਰ ਰਹੇ ਹਾਂ ਵੀ ਕਰਾਂਗੇ, ਕਿਉਂ ਨਹੀਂ ਕਰਾਂਗੇ।
ਤੇ ਬੁੱਢੇ ਨਾਲਾ ਜਿਸ ਤਰ੍ਹਾਂ ਹਰ ਵਾਰੀ ਓਵਰ।
ਬੁ- ਬਿਲਕੁਲ ਬੁੱਢਾ ਨਾਲਾ।